ਇਹ 'ਚ ਤਾਂ ਫੋਰਟੀਜ਼ ਵੀ ਆਉਂਦਾ, ਮੈਕਸ ਵੀ ਆਉਂਦਾ, ਅਪੋਲੋ ਵੀ ਆਉਂਦਾ ਇਹ 'ਚ। ਉਹ ਪਹਿਲਾਂ ਸਕੀਮਾਂ ਪਹਿਲਾਂ ਵੀ ਬਣਾਈਆਂ ਹੋਈਆਂ ਨੇ। ਉਹ ਉਹ ਹਸਪਤਾਲ ਕਤਰਾਉਂਦੇ ਨੇ ਇਹੋ ਜਿਹੇ ਮਰੀਜ਼ਾਂ ਨੂੰ ਲੈਣ ਤੇ, ਕਿਉਂਕਿ ਉਹਨੂੰ ਗੌਰਮੈਂਟ ਵੱਲੋਂ ਪੈਸੇ ਨਹੀਂ ਪਹੁੰਚਦੇ। ਬਿਲਕੁਲ ਉਸੇ ਤਰ੍ਹਾਂ ਹੀ ਪੋਸਟ ਮੈਂ ਜਿਹੜੀ ਮੈਟ੍ਰਿਕ ਸਕਾਲਰਸ਼ਿਪ ਹੈ, ਉਹ 'ਚ ਕੀ ਹੈ? ਉਹ 'ਚ ਕਾਲਜ ਜਿਹੜੇ ਨੇ ਉਹ ਬੱਚਿਆਂ ਨੂੰ ਪੜ੍ਹਾਉਣੋਂ ਕਤਰਾਉਂਦੇ ਨੇ, ਕਿਉਂਕਿ ਸਰਕਾਰ ਵੱਲੋਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਪੈਸੇ ਨਹੀਂ ਪਹੁੰਚਦੇ। ਉਹ ਡੀਐਮਸੀ ਰੋਕ ਲੈਂਦੇ ਆ ਜਾਂ ਰੋਲ ਨੰਬਰ ਲੋਕ ਰੋਕ ਲੈਂਦੇ ਆ। ਤੁਸੀਂ ਆਹ ਚੀਜ਼ ਨਾ ਬਾਕੀ ਪੋਲੀਟੀਸ਼ੀਅਨ ਨੂੰ ਪੁੱਛ ਕੇ ਦੇਖਿਓ ਵੀ ਡੀਐਮਸੀ ਕੀ ਹੁੰਦਾ ਜਾਂ ਰੋਲ ਨੰਬਰ ਕੀ ਹੁੰਦਾ। ਕਦੇ ਰੋਕਿਆ ਉਹ ਤਾਂ ਪਤਾ ਲੱਗੇ ਨਾ। ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਉਹਨਾਂ ਦਾ ਕਦੇ ਰੁਕਿਆ ਹੀ ਨਹੀਂ, ਉਹ ਤਾਂ ਘਰੇ ਆ ਜਾਂਦਾ ਜੀ। ਉਹ ਤਾਂ ਬਾਪੂਆਂ ਦਾਦਿਆਂ ਦੀਆਂ ਕਮਾਈਆਂ ਤੇ ਗਾਲਾਂ ਮੈਨੂੰ ਕੱਢੀ ਜਾਂਦੇ, ਇਹ ਕਿਉਂ ਆ ਗਿਆ? ਮੈਂ ਕਿਹਾ ਯਾਰ ਮੇਰਾ ਕੀ ਕਸੂਰ ਹੈ ਯਾਰ, ਮੈਂ ਪਹਿਲਾਂ ਕਿਹੜਾ ਹੈਗਾ ਸੀ? ਜੇ ਤੁਸੀਂ ਚੱਜ ਦੇ ਨਿਕਲੇ ਆਉਂਦੇ, ਮੈਂ ਕਿਹੜਾ ਆਉਣਾ ਸੀ, ਮੈਨੂੰ ਕੀ ਪ੍ਰੋਬਲਮ ਸੀ? ਪਰ ਉਹ ਚੱਜ ਦੇ ਨਹੀਂ ਨਿਕਲੇ ਨਾ, ਠੀਕ ਨਹੀਂ ਨਿਕਲੇ, ਤਾਂ ਹੀ ਸਾਨੂੰ ਆਉਣਾ ਪੈ ਗਿਆ। ਤੇ ਹੁਣ ਆ ਕੇ ਜੇ ਠੀਕ ਕਰੀ ਜਾਂਦੇ ਆ, ਕਹਿੰਦੇ ਐਂ ਕਿਉਂ ਕਰੀ ਜਾਂਦਾ ਇਹ। ਸੋ ਇਸ ਕਰਕੇ ਮੈਂ ਕੋਈ ਪੋਲੀਟੀਕਲ ਨਹੀਂ ਬੋਲਣਾ ਇੱਥੇ, ਪਰ ਮੈਂ ਇੰਨਾ ਦੱਸਣਾ ਚਾਹੁੰਦਾ ਕਿ ਇੱਥੇ ਚੰਗਾ ਕੰਮ ਕਰੋਗੇ ਨਾ ਤਾਂ ਵੀ ਗਾਲਾਂ, ਮਾੜੇ ਤੇ ਤਾਂ ਗਾਲਾਂ ਪੈਣੀਆਂ ਹੀ ਪੈਣੀਆਂ, ਉਹ ਤਾਂ ਅਸੀਂ ਕਰਦੇ ਵੀ ਨਹੀਂ, ਪਰ ਚੰਗੇ ਤੇ ਵੀ ਗਾਲਾਂ ਤਿਉਂ ਵੀ ਯਾਰ ਕਿਸੇ ਨਾ ਕਿਸੇ ਗੱਲ ਤਾਂ ਕ੍ਰਿਟੀਸਾਈਜ਼ ਕਰੀਏ। ਮਤਲਬ ਉਹਨਾਂ ਨੂੰ ਤਾਂ ਐਂ ਵੀ ਕਦੇ ਨਹੀਂ ਦੱਸਿਆ ਹੋਣਾ ਤੁਹਾਨੂੰ ਕਿ ਬਿਜਲੀ ਫ੍ਰੀ ਹੋ ਗਈ ਨੱਬੇ ਪਰਸੈਂਟ ਘਰਾਂ ਦੀ, ਨਾ ਕਦੇ ਤਾਰੀਫ ਨਹੀਂ ਕੀਤੀ ਉਹਨਾਂ ਨੇ। ਕਦੇ ਨਹੀਂ ਦੱਸਿਆ ਕਿ ਸਤਾਰਾਂ ਟੋਲ ਪਲਾਜ਼ੇ ਬੰਦ ਕਰਤੇ, ਚੌਂਹਠ ਲੱਖ ਰੁਪਏ ਇੱਕ ਦਿਨ ਦਾ ਬਚਣ ਲੱਗ ਗਿਆ, ਕਦੇ ਨਹੀਂ ਦੱਸਿਆ ਜੀ। ਕਦੇ ਨਹੀਂ ਦੱਸਿਆ ਵੀ ਜੇ ਸ਼ਹੀਦ ਹੋ ਜੇ ਕੋਈ ਪੁਲਿਸ ਵਾਲਾ ਜਾਂ ਫੌਜੀ ਸਾਡਾ ਪੰਜਾਬ ਦਾ ਜਵਾਨ, ਅਸੀਂ ਇੱਕ ਕਰੋੜ ਰੁਪਈਆ ਨੂੰ ਭੋਗ ਤੋਂ ਪਹਿਲਾਂ ਚੈੱਕ ਆ ਜਾਂਦਾ ਹੈ, ਨਾ ਕਦੇ ਨਹੀਂ ਦੱਸਿਆ। ਕਦੇ ਨਹੀਂ ਦੱਸਿਆ ਹੋਣਾ ਕਿ ਪੁਰਾਣੀਆਂ ਚਾਲੀ ਚਾਲੀ ਸਾਲ ਪੁਰਾਣੀਆਂ ਕੱਸੀਆਂ ਦੇ ਖਾਲ ਪੁਰਾਣੇ ਜਿਹੜੇ ਬੰਦ ਪਏ ਸੀ ਉਹ ਨਹਿਰਾਂ ਵਾਲੇ ਚਲਾ ਲਏ ਆਪਾਂ ਨੇ, ਕਦੇ ਵੀ ਨਹੀਂ ਦੱਸਿਆ ਹੋਣਾ ਜੀ। ਕਦੇ ਨਹੀਂ ਦੱਸਿਆ ਕਿ ਤਰੇਹਠ ਹਜ਼ਾਰ, ਬਲਕਿ ਤੁਹਾਡਾ ਉਹ ਮੰਗਦੇ ਨੇ ਕਿ ਸਾਨੂੰ ਤਾਂ ਉਹ ਦਿਓ ਜੀ ਡੋਮੀਸਾਈਲ, ਇਹ ਤਾਂ ਬਾਹਰ ਲਿਆਉਂਦੇ ਤੇ ਨੌਕਰੀਆਂ ਤੁਸੀਂ, ਪੰਜਾਬ 'ਚ ਤਾਂ ਦਿੱਤੀ ਨੌਕਰੀਆਂ, ਕਿਉਂਕਿ ਆਪ ਕਦੇ ਦਿੱਤੀ ਨਾ। ਉਹਨਾਂ ਨੂੰ ਐਂ ਲੱਗਦਾ ਵੀ ਸਾਡੇ ਵਾਂਗੂ ਹੀ ਹੋਊ ਸਾਰਾ ਕੁਝ। ਕਦੇ ਨਹੀਂ ਦੱਸਿਆ ਹੋਣਾ ਵੀ ਦਸ ਲੱਖ ਦੇ ਬੀਮੇ 'ਚ ਕੀ, ਉਹ 'ਚ ਵੀ ਨੁਕਸ ਕੱਢਣਗੇ। ਇਹਨਾਂ ਨੇ ਨੁਕਸ ਹੀ ਕੱਢਣੇ, ਕੱਢੀ ਜਾਣ ਦਿਓ। ਉਹ ਤਾਂ ਉਹ ਗੱਲ ਹੈ ਨਾ, ਇੱਕ ਕੋਈ ਬੰਦੇ ਕੋਲੇ ਕੁੱਤਾ ਸੀਗਾ, ਉਹ ਕੁੱਤਾ ਪਾਣੀ ਤੇ ਤੁਰ ਲੈਂਦਾ ਸੀਗਾ, ਤੈਰਦਾ ਨਹੀਂ ਸੀ, ਤੁਰ ਲੈਂਦਾ ਸੀ ਪਾਣੀ ਤੇ। ਤੇ ਇੱਕ ਹੋਰ ਦੋਸਤ ਸੀ ਉਹਨਾਂ ਦਾ, ਉਹ ਉਹ ਹਰ ਗੱਲ ਚੋਂ ਨੁਕਸ ਕੱਢਦਾ ਸੀ। ਚਲੋ ਸੁਖਬੀਰ ਬਾਦਲ ਲਾ ਲਓ ਜਾਂ ਕੋਈ ਆ ਇਹਨਾਂ ਚੋਂ ਦੂਜਾ ਕਾਂਗਰਸੀਆਂ ਚੋਂ ਲਾ ਲਓ ਇੱਕ ਅੱਧਾ ਨਾ, ਬੀਜੇਪੀ ਵਾਲਿਆਂ ਚੋਂ, ਨੁਕਸ ਕੱਢਣ ਵਾਲੇ ਨੇ। ਉਹ ਕਹਿੰਦੇ ਯਾਰ ਬੜੀ ਦਿੱਕਤ ਹੋਈ ਯਾਰ, ਇਹ ਕਿਸੇ ਗੱਲ ਦੀ ਵੀ ਤਾਰੀਫ ਨਹੀਂ ਕਰਦਾ, ਪਰ ਕੁੱਤੇ ਚੋਂ ਕੀ ਨੁਕਸ ਕੱਢ ਸਕਦਾ ਹੁਣ ਇਹ? ਇਹ ਤਾਂ ਪਾਣੀ ਤੇ ਤੁਰਦਾ ਹੈ ਯਾਰ। ਚਲੋ ਉਹਨੂੰ ਬੁਲਾਓ ਯਾਰ। ਕਹਿੰਦੇ ਬੁਲਾ ਲਿਆ ਉਹ। ਲੈ ਕਹਿੰਦੇ ਅੱਜ ਨਹੀਂ ਨੁਕਸ ਕੱਢ ਸਕਦਾ। ਸਾਰੇ ਯਾਰ ਦੋਸਤ ਇਕੱਠੇ ਹੋ ਗਏ। ਉਹਨੇ ਕੁੱਤਾ ਇੱਧਰਲੇ ਪਾਸਿਓਂ ਛੱਪੜ 'ਚ ਜਾਂ ਟੋਬੇ 'ਚ ਛੱਡਿਆ, ਕੁੱਤਾ ਤੁਰ ਕੇ ਛੱਪੜ ਦੇ ਪਰਲੇ ਪਾਸੇ ਨਿਕਲ ਗਿਆ, ਪਾਣੀ ਦੇ ਉੱਤੇ ਤੁਰ ਕੇ। ਉਹਨੂੰ ਕਹਿੰਦੇ ਹਾਂ ਹੁਣ ਦੱਸ ਬਈ, ਹੁਣ ਕੀ ਕਹੇਗਾ? ਕਹਿੰਦਾ ਮੈਂ ਸਮਝ ਗਿਆ, ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਉਹਨੇ ਫੇਰ ਕੱਢਤਾ ਨੁਕਸ ਜੀ। ਉਹ ਤਾਂ ਕੱਢਣਗੇ ਜੀ। ਸੋ ਇਹਨਾਂ ਚੱਕਰਾਂ 'ਚ ਤਾਂ ਆਪਾਂ ਪੈਣੇ ਹੀ ਨਹੀਂ। ਤੁਸੀਂ ਜਿਹੜੀਆਂ ਜੌਬਾਂ ਤੇ ਜਾ ਰਹੇ ਹੋ, ਤੁਹਾਨੂੰ ਦੂਜਾ ਰੱਬ ਕਹਿੰਦੇ ਆ ਲੋਕ ਕਿ ਦੂਜਾ ਰੱਬ ਹੈ ਡਾਕਟਰ, ਨਰਸਾਂ, ਡਾਕਟਰ, ਹੈ ਨਾ? ਤੇ ਵੀ ਜਿਨ੍ਹਾਂ ਨੇ ਕੇਅਰ ਕਰਨੀ ਹੈ, ਜਿਨ੍ਹਾਂ ਨੇ ਆ ਕੇ ਪੁੱਛਣਾ ਆਹ ਦਵਾਈ ਖਾਓ, ਆਹ ਹੁਣ ਤੁਹਾਨੂੰ ਆਹ ਡਾਕਟਰ ਸਾਹਿਬ ਨੇ ਆਹ ਲਿਖਿਆ, ਡਾਕਟਰ ਕਹਿੰਦਾ ਆਹ ਫਾਈਲ ਪਈ ਹੈ, ਫਾਈਲ ਅਗਲੀ ਫਾਈਲ ਤੱਕ ਕਰ ਦਿੰਦੇ ਹੋ। ਸੋ ਤੰਦਰੁਸਤ ਰੱਖੀਏ ਪੰਜਾਬ ਨੂੰ। ਆਪਾਂ ਫੌਜਾਂ 'ਚ ਭਰਤੀ ਹੋਣ ਵਾਲੇ, ਆਪਾਂ ਹਾਕੀਆਂ, ਫੁੱਟਬਾਲਾਂ, ਕ੍ਰਿਕਟਾਂ ਦੇ ਵਿੱਚ ਮੈਡਲ ਲੈ ਕੇ ਆਉਣ ਵਾਲੇ, ਐਥਲੈਟਿਕਸਾਂ 'ਚ ਮਿਲਖਾ ਸਿੰਘ ਦੇ ਵਾਰਸਾਂ, ਤੇ ਆਪਾਂ ਤੰਦਰੁਸਤ ਰਹੀਏ, ਇਹੀ ਬਹੁਤ ਹੈ। ਪਰ ਹਾਂ, ਜੇ ਕੋਈ ਬਿਮਾਰ ਹੋ ਜੇ ਤਾਂ ਸਾਨੂੰ ਇਸ ਗੱਲ ਤੇ ਮਾਣ ਹੈ ਕਿ ਤੁਸੀਂ ਸਾਡੇ ਕੋਲ ਹੈਗੇ ਹੋ। ਤੁਸੀਂ ਵੈਲ ਕੁਆਲੀਫਾਈਡ, ਬੜੇ ਵਧੀਆ ਤਰੀਕੇ ਨਾਲ ਪੜ੍ਹੇ ਹੋਏ, ਔਰ ਤੁਹਾਨੂੰ ਤੁਹਾਡੀ ਡਿਗਰੀ ਮੁਤਾਬਕ ਕੰਮ ਮਿਲਿਆ, ਕੋਈ ਸਿਫਾਰਿਸ਼ ਜਾਂ ਕੋਈ ਪੈਸੇ ਦੇ ਆਧਾਰ ਤੇ ਨਹੀਂ ਮਿਲਿਆ। ਤੇ ਤੁਸੀਂ ਅੱਜ ਖੁਸ਼ੀਆਂ ਮਨਾਓ। ਮੈਨੂੰ ਬਾਹਰ ਪਰਿਵਾਰ ਮਿਲੇ, ਮੈਂ ਗੱਡੀ ਰੋਕ ਲਈ, ਮੈਂ ਫੋਟੋ ਖਿਚਾ ਕੇ ਆਇਆ। ਇੱਕ ਪਰਿਵਾਰ, ਮੈਨੂੰ ਨਹੀਂ ਪਤਾ ਕਿਹੜਾ ਬੱਚਾ ਹੋਊਗਾ ਉਹਨਾਂ ਚੋਂ, ਉਹ ਕਹਿੰਦੇ ਵੀ ਰੋਣ ਲੱਗ ਗਈ ਮਾਤਾ। ਉਹ ਕਹਿੰਦੀ ਵੀ ਦੀਵਾਲੀ ਵਾਲੇ ਦਿਨ ਪਰਿਵਾਰ ਦੇ ਵਿੱਚ ਮੌਤ ਹੋ ਗਈ ਸੀ ਐਕਸੀਡੈਂਟ 'ਚ, ਤੇ ਅੱਜ ਸਾਨੂੰ ਨੌਕਰੀ ਮਿਲ ਗਈ ਫੇਰ। ਮੈਨੂੰ ਨਹੀਂ ਪਤਾ ਕਿਹੜਾ ਬੱਚਾ ਹੋਊਗਾ ਉਹਨਾਂ ਚੋਂ, ਹੈ ਨਾ? ਤੇ ਉਹ ਰੋਣ ਲੱਗ ਗਈ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਹੁਣ ਪਰਮਾਤਮਾ ਹੈ ਤਾਂ ਉਹ ਤਾਂ ਰੋਕ ਨਹੀਂ ਸਕਦੇ ਪਰਮਾਤਮਾ ਦੇ ਭਾਣੇ ਨੂੰ ਤਾਂ। ਪਰ ਉਹ ਕਹਿੰਦੀ ਦੀਵਾਲੀ ਵਾਲੇ ਦਿਨ ਸਾਡੇ ਐਕਸੀਡੈਂਟ 'ਚ ਮੌਤ ਹੋ ਗਈ, ਸਾਡਾ ਘਰ ਐਂ ਲੱਗਣ ਲੱਗ ਗਿਆ ਸੀ ਵੀ ਹੁਣ ਘਰੇ ਕੀ ਹੋਊਗਾ, ਪਰ ਹੁਣ ਅੱਜ ਸਾਡੇ ਬੱਚੇ ਨੂੰ ਨੌਕਰੀ ਮਿਲ ਰਹੀ ਹੈ ਤੇ ਸਾਨੂੰ ਅੱਜ ਫੇਰ ਦੁਬਾਰੇ ਇੱਕ ਦੀਵਾ ਜਗ ਗਿਆ। ਇਹ ਤੋਂ ਵੱਡਾ ਪੁੰਨ ਹੋ ਸਕਦਾ ਜੀ ਕੋਈ? ਮੈਨੂੰ ਤਾਂ ਬਾਹਰ ਹੀ ਮੇਰੀ ਤਾਂ ਥਕਾਵਟ ਲਾਤੀ ਉਸ ਮਾਂ ਨੇ, ਜਿਹਨੇ ਇਹ ਕਹਿਤਾ ਕਿ ਦੀਵਾਲੀ ਵਾਲੇ ਦਿਨ ਦੀਵਾ ਬੁਝ ਗਿਆ ਸੀ, ਅੱਜ ਦੀਵਾ ਫੇਰ ਜਗ ਗਿਆ। ਦੀਵੇ ਜਗਾ ਕੇ ਰੱਖੀਏ, ਰੌਸ਼ਨੀ ਦੇ ਦੀਵੇ ਜਗਾ ਕੇ ਰੱਖੀਏ, ਉਮੀਦਾਂ ਦੇ ਦੀਵੇ ਜਗਾ ਕੇ ਰੱਖੀਏ, ਭਗਤ ਸਿੰਘ ਹੋਰਾਂ ਵਾਲੇ ਇਨਕਲਾਬ ਵਾਲੇ ਦੀਵੇ ਜਗਾ ਕੇ ਰੱਖੀਏ। ਭਾਵੇਂ ਤੇਲ ਦੀ ਥਾਂ ਤੇ ਖੂਨ ਪਾਉਣਾ ਪਵੇ, ਪਰ ਦੀਵੇ ਬੁਝਣ ਨਹੀਂ ਦੇਣੇ। ਭਗਤ ਸਿੰਘ ਨੇ ਇੱਕ ਸ਼ੇਰ ਲਿਖਿਆ ਸੀਗਾ, ਕਹਿੰਦਾ इश्क करना सबका पैदाइशी हक है, इश्क करना सबका पैदाइशी हक है, क्यों ना इस बार वतन की सरज़मीं को महबूब बना लिया जाए। वतन की सरज़मीं को, ਦੇਸ਼ ਦੀ ਧਰਤੀ ਨੂੰ ਮਹਿਬੂਬ ਬਣਾਉਣ ਵਾਲੇ ਬੰਦੇ, ਅਸੀਂ ਉਹਨਾਂ ਦੇ ਵਾਰਸ ਹਾਂ ਯਾਰ। ਅਸੀਂ ਕਿਹੜੀਆਂ ਰਿਸ਼ਵਤਾਂ 'ਚ ਇੱਥੋਂ ਪੰਜਾਹ ਰੁਪਏ ਕਮਾ ਲਓ, ਇੱਥੋਂ ਦੋ ਸੌ ਕਮਾ ਲਓ, ਚੁਬਾਰੇ ਛੱਤ ਲਓਗੇ, ਨਾਲ ਲੈ ਜਾਓਗੇ।
ਭਲਾ ਕਰਕੇ ਆਓਗੇ, ਜ਼ਿਆਦਾ ਸਕੂਨ ਮਿਲੂਗਾ। ਕਿਸੇ ਤੋਂ ਪੰਜਾਹ ਰੁਪਏ ਦਿੰਦਾ ਹੋਊਗਾ, ਉਹ ਤੋਂ ਉਹਦੀ ਉਹਦੀ ਲਿਫਾਫੇ ਦੀ ਗੰਢ ਖੋਲਦੀ ਜੇ ਤੁਹਾਨੂੰ ਪਤਾ ਲੱਗ ਜੇ ਨਾ ਵੀ ਇਹ ਪੰਜਾਹ ਕਿਵੇਂ ਲੈ ਕੇ ਆਇਆ, ਵੀ ਦਸ ਦਸ ਦੇ ਨੋਟ ਪੂਰੇ ਕਰਦਾ ਫਿਰਦਾ। ਜੇ ਤੁਸੀਂ ਉਹਦੇ ਪੰਜਾਹ ਦਸ ਛੱਡਤੇ ਨਾ ਵੀ ਕੋਈ ਗੱਲ ਨਹੀਂ ਬਾਬਾ ਜੀ, ਸਾਡੀ ਡਿਊਟੀ ਇਹੀ ਹੈ, ਤੁਸੀਂ ਇਹ ਨਾਲ ਲੈ ਜਿਓ, ਤਾਂ ਤੁਹਾਨੂੰ ਪੰਜਾਹ ਨਾਲੋਂ ਪੰਜਾਹ ਲੱਖ ਜਿੰਨਾ ਸਕੂਨ ਮਿਲੂਗਾ, ਅੱਜ ਮੈਂ ਕਿਸੇ ਦੇ ਪੈਸੇ ਬਚਾਤੇ। ਤੇ ਉਹ ਜਿਹੜੀਆਂ ਦੁਆਵਾਂ ਦੇਊਗਾ ਤੇ ਜਿਹੜੀਆਂ ਅਰਦਾਸਾਂ, ਗਰੀਬ ਦੀ ਦੁਆ ਤੇ ਪਰਮਾਤਮਾ ਦੀ ਦਰਗਾਹ, ਇਹ 'ਚ ਸਿੱਧਾ ਰਾਬਤਾ ਹੁੰਦਾ ਜੀ, ਕੋਈ ਬਾਈਪਾਸ ਨਹੀਂ ਹੁੰਦਾ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ मत यकीन कर अपने हाथ की लकीरों पर, नसीब तो उनका भी होता है जिनके हाथ ही नहीं होते। ਜਿਉਂਦਾ ਤਾਂ ਉਹ ਵੀ ਹੈ ਜਿਹਦੇ ਹੱਥ ਹੀ ਨਹੀਂ ਹੁੰਦੇ। ਆਪਾਂ ਐਵੇਂ ਪੰਡਾ ਦਿਖਾਈ ਜਾਂਦੇ ਰਹਿੰਦੇ ਆ ਜੋਤਸ਼ੀਆਂ ਨੂੰ, ਹੱਥ ਦੱਸਿਓ ਭਲਾ ਕੀ ਹੈ। ਸੋ ਇਸ ਕਰਕੇ ਤਰੱਕੀਆਂ ਉਹਨਾਂ ਨੇ ਵੀ ਕੀਤੀਆਂ ਨੇ ਤੇ ਜਿਨ੍ਹਾਂ ਦੇ ਮੱਥੇ ਜਲੇ ਹੋਏ ਨੇ, ਜਿਨ੍ਹਾਂ ਦੇ ਹੱਥਾਂ ਦੀਆਂ ਲਕੀਰਾਂ ਹੈ ਹੀ ਨਹੀਂ, ਤਰੱਕੀਆਂ ਉਹਨਾਂ ਦੀਆਂ ਵੀ ਨੇ, ਕਿਸਮਤਾਂ ਉਹਨਾਂ ਦੀਆਂ ਵੀ ਨੇ। ਸੋ ਮੈਂ ਇਹੀ ਕਹਿਣਾ ਚਾਹੂੰਗਾ ਤੁਹਾਨੂੰ ਕਿ ਜਿੱਥੇ ਵੀ ਜਾਓਗੇ, ਆਪਦੀ ਅਹਿਮੀਅਤ ਬਣਾਓ, ਕੁਰਸੀ ਦੀ ਗਰਿਮਾ ਵਧਾਓ, ਤਾਂ ਕਿ ਜਦੋਂ ਤੁਸੀਂ ਕੋਈ ਬਦਲੀ ਹੋਵੇ ਜਾਂ ਕਿਤੇ ਇੱਧਰ ਉੱਧਰ ਜਾਓ, ਲੋਕ ਮਿਸ ਕਰਨ ਕਿ ਯਾਰ ਇੱਕ ਬੰਦਾ ਸੀ, ਇੱਕ ਡਾਕਟਰ ਹੁੰਦਾ ਸੀ, ਉਸ ਤੋਂ ਬਾਅਦ ਹਸਪਤਾਲ 'ਚ ਠੀਕ ਹੈ ਚੱਲੀ ਤਾਂ ਜਾਂਦਾ ਕੰਮ, ਪਰ ਉਹ ਗੱਲ ਨਹੀਂ ਬਣੀ, ਹੈ ਨਾ, ਜਿਵੇਂ ਹੁੰਦਾ। ਸੋ ਇਹੀ ਕਹਿਣਾ ਚਾਹੁੰਦਾ ਕਿ ਊਂ ਤਾਂ ਲੋਕਾਂ ਦਾ ਕੀ ਹੈ, ਉਹ ਤਾਂ ਮਤਲਬ ਬਦਨਾਮ ਕਰਨ ਨੂੰ ਤਾਂ ਕਿਸੇ ਨੂੰ ਵੀ ਕਰ ਦੋ, ਬਦਨਾਮ ਕਰਨ ਚ ਕੀ, ਬਦਨਾਮ ਕਰਕੇ ਆਪ ਚਲੇ ਜਾਣਾ, ਬਾਅਦ ਚ ਸਫਾਈਆਂ ਤਾਂ ਉਹ ਨਹੀਂ ਦੇਣੀਆਂ ਜਿਹਨੂੰ ਬਦਨਾਮ ਕੀਤਾ ਤੁਸੀਂ। कुछ इस तरह से रिश्तों में आग लगा देते हैं लोग, कुछ इस तरह से रिश्तों में आग लगा देते हैं लोग, पहले दिल लगाकर बाद में दिमाग लगा देते हैं लोग।